ਪਿਆਰੇ ਬੱਚੋ, ਅੱਜ ਆਪਾਂ Class 5th ਗਣਿਤ ਦੀ ਦੁਨੀਆ ਚੈਪਟਰ ਨੰਬਰ 4 exercise 4.4, ਇਸ ਵਿੱਚ ਆਪਾਂ ਕੀ ਕਰਾਂਗੇ ਬੱਚੋ? ਆਪਾਂ ਨੇ ਪਤਾ ਕਰਨਾ ਹੈ ਕਿ ਜਿਹੜੀ ਭਿੰਨ ਦੇ ਰੱਖੀ ਨੇ ਉਹ ਕੀ ਨਿਊਨਤਮ ਰੂਪ ਵਿੱਚ ਹਨ ਜਾਂ ਨਹੀਂ। ਨਿਊਨਤਮ ਰੂਪ ਕੀ ਹੁੰਦਾ ਬੱਚੋ? ਨਿਊਨਤਮ ਰੂਪ ਹੁੰਦਾ ਜਿਸ ਤੋਂ ਬਾਅਦ ਜਿਹੜੀ ਸੰਖਿਆ ਜਿਹੜੀ ਹੈ ਉਹ ਅਭਾਜਯ ਰੂਪ ਵਿੱਚ ਆ ਜੇ, ਉਸ ਤੋਂ ਬਾਅਦ ਇਹਦਾ ਇੱਕ ਦੂਜੇ ਨਾਲ ਇਹ ਭਾਗ ਨਾ ਹੁੰਦੇ ਹੋਣ। ਇਹਦੇ ਲਈ ਆਪਾਂ ਕੀ ਕਰਦੇ ਹੁੰਦੇ? ਜੇ ਆਪਾਂ ਨੂੰ 12/14 ਦੇਖਣਾ ਹੈ ਕਿ ਇਹ ਜਿਹੜਾ ਨਿਊਨਤਮ ਰੂਪ ਵਿੱਚ ਹੈ ਕਿ ਨਹੀਂ ਇਹ ਭਿੰਨ, ਤਾਂ ਆਪਾਂ 12 ਤੇ 14 ਦਾ ਜਿਹੜਾ ਮਹੱਤਵ ਸਮਾਵਰਤਨ ਕੱਢਾਂਗੇ। ਜਿਸ ਸੰਖਿਆ, ਜਿਸ ਭਿੰਨ ਦਾ ਵੀ ਦੇਖਣਾ, ਉਹਦਾ ਆਪਾਂ ਨੇ ਮਹੱਤਵ ਸਮਾਵਰਤਨ ਕੱਢਾਂਗੇ। ਤੇ ਮਹੱਤਵ ਸਮਾਵਰਤ ਜੇ 1 ਆਉਂਦਾ ਹੈ, ਜੇ ਕਿੰਨਾ ਆ ਜੇ? 1 ਆ ਜੇ। ਜੇ 1 ਆਉਂਦਾ ਹੈ, ਇਹਦਾ ਮਤਲਬ ਉਹ ਭਿੰਨ ਜਿਹੜੀ ਹੈ ਉਹ ਨਿਊਨਤਮ ਰੂਪ ਵਿੱਚ ਹੈ। ਜੇ 1 ਨਹੀਂ ਆਉਂਦਾ, ਫਿਰ ਉਹ ਨਿਊਨਤਮ ਰੂਪ ਵਿੱਚ ਨਹੀਂ ਹੈ। ਤਾਂ ਸਭ ਤੋਂ ਪਹਿਲਾਂ ਆਪਾਂ ਦੇਖੋ 12/14 ਦਾ ਜਿਹੜਾ ਹੈ ਆਪਾਂ ਮਹੱਤਵ ਸਮਾਵਰਤ ਹੈ, ਯਾਨੀ ਕਿ ਪਤਾ ਕਰਾਂਗੇ ਨਿਊਨਤਮ ਰੂਪ ਵਿੱਚ ਹੈ ਕਿ ਨਹੀਂ। ਉਹਦੇ ਲਈ ਆਪਾਂ ਨੇ 12 ਤੇ 14 ਦਾ ਮਹੱਤਵ ਸਮਾਵਰਤ ਪਤਾ ਕਰਾਂਗੇ। ਦੇਖੋ, 12 2 ਤੋਂ ਇੱਕ ਦਰ 14 ਦਾ ਵੀ 6 ਦੂਣੀ 12, 2, 3 ਦੂਣੀ 6, 3 ਏਕਮ 3। ਇਹਦਾ ਬੱਚੋ 2, 7 ਦੂਣੀ 7 ਏਕਮ 7। ਇਹਨਾਂ ਦਾ ਦੇਖੋ ਬੱਚੋ, ਇਹਦਾ ਕੀ ਹੈ? 2 ਗੁਣਾ 2 ਗੁਣਾ 3। ਇਹਦਾ ਬੱਚੋ 2 ਗੁਣਾ 7। ਜਿਹੜਾ 2 ਹੈ, ਸਾਂਝਾ ਕੀ ਹੈ? 2 ਹੈ। ਇਹਦਾ ਮਤਲਬ 2 ਸਾਂਝਾ ਹੈ, ਤਾਂ ਇਹਨਾਂ ਦਾ ਮਹੱਤਵ ਸਮਾਵਰਤਕ ਕੀ ਆਇਆ ਬੱਚੋ? ਆ 12 ਹੈ ਬੱਚੋ, ਆ 14 ਹੈ। ਇਹਦਾ ਮਹੱਤਵ ਸਮਾਵਰਤਕ ਕੀ ਆਇਆ ਬੱਚੋ? 2 ਆਇਆ। ਔਰ ਮੈਂ ਕੀ ਕਿਹਾ ਸੀ? ਜੇ ਮਹੱਤਵ ਸਮਾਵਰਤਕ 2 ਆਂਦਾ, ਇਹਦਾ ਮਤਲਬ ਉਹ ਨਿਊਨਤਮ ਰੂਪ ਵਿੱਚ ਨਹੀਂ ਹੈ। ਠੀਕ ਹੈ, ਕਿਉਂਕਿ ਅੰਸ਼ ਅਤੇ ਹਰ ਦਾ ਮਹੱਤਵ ਸਮਾਵਰਤਕ 2 ਹੈ। ਠੀਕ ਹੈ, ਅੱਗੇ ਦੇਖੋ, 21/35 ਦਾ ਕੱਢਾਂਗੇ। 21/35 ਦਾ ਕੱਢਣਾ ਤਾਂ ਆਪਾਂ 21 ਦਾ ਮਹੱਤਵ ਸਮਾਵਰਤਕ ਤੇ 35 ਦਾ ਕੱਢਾਂਗੇ। ਚਲੋ ਕੱਢਦੇ ਆ। 21 ਦਾ 3, 7 21, 7 1 7। ਹੁਣ 5 ਸੱਤੇ 35, 7 1 7, 3 ਗੁਣਾ 7, 5 ਗੁਣਾ 7, ਯਾਨੀ ਕਿ 7 ਜਿਹੜਾ ਹੈ ਦੋਨਾਂ ਵਿੱਚ ਸਾਂਝਾ ਹੈ। ਇਹਦਾ ਮਤਲਬ ਇਹਨਾਂ ਦਾ ਮਹੱਤਵ ਸਮਾਵਰਤਕ 7 ਹੈ। 7, ਇਹਦਾ ਮਤਲਬ ਇਹ ਜਿਹੜਾ ਹੈ ਨਿਊਨਤਮ ਰੂਪ ਵਿੱਚ ਨਹੀਂ ਹੈ। ਠੀਕ ਹੈ, ਕਿਉਂਕਿ ਇਹਨਾਂ ਦਾ ਮਹੱਤਵ ਸਮਾਵਰਤਕ 7 ਹੈ। ਅੱਛਾ, ਜਾਂ ਤਾਂ ਉਰੇ ਇਹ ਲਿਖ ਲਓ ਜਾਂ ਇਸ ਤਰ੍ਹਾਂ ਵੀ ਲਿਖ ਸਕਦੇ ਹੋ, ਇਹਨਾਂ ਦਾ ਮਹੱਤਵ ਸਮਾਵਰਤਕ 1 ਨਹੀਂ ਹੈ। ਠੀਕ ਹੈ, ਆ ਵੀ ਲਿਖ ਸਕਦੇ ਹੋ, ਤੁਹਾਡੀ ਮਰਜ਼ੀ ਹੈ। ਅੱਗੇ ਦੇਖੋ ਬੱਚੋ, 13/17 ਦਾ ਕੱਢਾਂਗੇ। 13 ਦਾ ਤੇ 17 ਦਾ। 13 ਏਕਮ 13, 17 ਏਕਮ 17।
ਠੀਕ ਹੈ, ਤਾਂ ਕੀ ਹੋ ਗਿਆ? ਇਹਦੀ 13 ਗੁਣਾ 1 ਹੈ, ਇਹਦਾ 17 ਗੁਣਾ 1 ਹੈ, ਤਾਂ ਇਹਦਾ ਸਾਂਝੇ ਕਿਹੜਾ ਬੱਚੋ? 1 ਹੈ। ਯਾਨੀ ਕਿ ਇਹਨਾਂ ਦਾ ਮਹੱਤਵ ਸਮਾਵਰਤਕ 1 ਹੈ, 1 ਹੈ। ਇਹਦਾ ਮਤਲਬ ਇਹ ਕੀ ਹੈ? ਨਿਊਨਤਮ ਰੂਪ ਵਿੱਚ ਹੈ, ਕਿਉਂਕਿ ਅੰਸ਼ ਅਤੇ ਹਰ ਦਾ ਮਹੱਤਵ ਸਮਾਵਰਤਕ 1 ਹੈ। ਠੀਕ ਹੈ। ਅੱਛਾ, ਇੱਕ ਹੋਰ ਮੈਂ ਤੁਹਾਨੂੰ ਸਿੰਪਲ ਜਿਹਾ ਤਰੀਕਾ ਦੱਸ ਦਿੰਦਾ। ਜਿਵੇਂ ਕੀ ਸੀ ਬੱਚੋ, ਇਹ 13 ਬਟਾ 17 ਸੀ। ਜੇ ਅੰਸ਼ ਤੇ ਹਰ ਦੋਨੇ ਹੀ ਅਭਾਜ ਸੰਖਿਆ ਹੈ, ਤੇ ਇਹਦਾ ਮਤਲਬ ਉਹ ਨਿਊਨਤਮ ਰੂਪ ਵਿੱਚ ਹੈ। ਠੀਕ ਹੈ, ਅੱਗੇ ਦੇਖੋ ਬੱਚੋ, ਹੁਣ 25 ਤੇ 50, 25 ਬਟਾ 50 ਹੈ, 25 ਬਟਾ 50, ਇਹ ਜਿਹੜਾ ਹੈ ਦੋਨੇ ਹੀ ਅਭਾਜ ਸੰਖਿਆ ਨਹੀਂ ਹੈ। ਇਹਦਾ ਮਤਲਬ ਨਿਊਨਤਮ ਰੂਪ ਵਿੱਚ ਨਹੀਂ ਹੈ। ਫਿਰ ਵੀ ਆਪਾਂ ਚਲੋ ਪਤਾ ਕਰ ਲੈਂਦੇ ਆ। 5 5 25, 5 1 5, 25 ਪੰਜੇ, 25 ਦੂਣੀ 50, 5 5 25, 5 1 5। ਇਹਦਾ ਕੀ ਹੈ ਗੁਣਨਖੰਡ? 5 ਗੁਣਾ 5। ਇਹਦਾ ਬੱਚੋ 2 ਗੁਣਾ 5 ਗੁਣਾ 5। ਠੀਕ ਹੈ, ਜਿਹੜਾ 5 ਗੁਣਾ 5 ਹੈ, ਉਹ ਦੋਨਾਂ ਕੋਲ ਸਾਂਝਾ ਹੈ। ਇਹਦਾ ਮਤਲਬ 5 5 25, ਇਹਨਾਂ ਦਾ 25 ਜਿਹੜਾ ਹੈ ਉਹ ਮਹੱਤਵ ਸਮਾਵਰਤਨ ਹੈ। ਇਹਦਾ ਮਤਲਬ 25 ਹੈ, ਤਾਂ ਇਹ ਕੀ ਹੈ? ਨਿਊਨਤਮ ਰੂਪ ਵਿੱਚ ਨਹੀਂ ਹੈ, ਕਿਉਂਕਿ ਇਹਨਾਂ ਦਾ ਮਹੱਤਵ ਸਮਾਵਰਤਕ 1 ਨਹੀਂ ਹੈ। ਠੀਕ ਹੈ ਬੱਚੋ, ਅੱਗੇ ਦੇਖੋ, 14 ਬਟਾ 21, 14 ਬਟਾ 21 ਦਾ ਦੇਖੋ ਬੱਚੋ, 14 ਤੇ 21, 2, 7 ਦੂਣੀ 14, 7 ਏਕਮ 7, 3, 7 21, 7 ਏਕਮ 7, 2 ਗੁਣਾ 7, 3 ਗੁਣਾ 7। ਇਹਨਾਂ ਦਾ ਮਹੱਤਵ ਸਮਾਵਰਤਕ ਕੀ ਹੋਊਗਾ ਬੱਚੋ? 7 ਦੋਨਾਂ ਕੋਲ ਸਾਂਝਾ ਹੈ। ਇਹਦਾ ਮਤਲਬ ਮਹੱਤਵ ਸਮਾਵਰਤਕ ਕੀ ਹੈ? 7 ਹੈ। ਇਸ ਕਰਕੇ ਇਹ ਨਿਊਨਤਮ ਰੂਪ ਵਿੱਚ ਨਹੀਂ ਹੈ, ਕਿਉਂਕਿ ਇਹਨਾਂ ਦਾ ਅੰਸ਼ ਤੇ ਹਰ ਦਾ ਮਹੱਤਵ ਸਮਾਵਰਤਕ 1 ਨਹੀਂ ਹੈ। ਠੀਕ ਹੈ ਬੱਚੋ, ਅੱਗੇ ਦੇਖੋ। ਹੁਣ ਆਪਾਂ ਨੇ 8 ਬਟਾ 13 ਦਾ ਕੱਢਣਾ ਬੱਚੋ। ਚਲੋ, 8 ਬਟਾ 13 ਦਾ ਦੇਖੋ, 8 ਤੇ 13, 2, 4 ਦੂਣੀ 8, 2 ਦੂਣੀ 4, 2 ਏਕਮ 2, 13 ਏਕਮ 13। ਠੀਕ ਹੈ, ਦੇਖੋ ਹੁਣ ਇਹਨਾਂ ਦਾ ਕੀ ਹੈ? 2 ਗੁਣਾ 2 ਗੁਣਾ 2 ਗੁਣਾ 1 ਹੈ। ਇਹਦਾ ਬੱਚੋ 13 ਗੁਣਾ 1 ਹੈ, ਹੈ ਨਾ? 13 ਗੁਣਾ 1 ਹੈ ਤੇ ਇਹਨਾਂ ਦਾ ਸਾਂਝਾ ਕੀ ਹੈ ਬੱਚੋ? 1 ਹੈ। 1 ਹੈ ਨਾ ਸਾਂਝਾ। ਇਹਦਾ ਮਤਲਬ ਇਹਨਾਂ ਦਾ ਲਘੂ ਮਹੱਤਵ ਸਮਾਵਰਤਕ ਕੀ ਹੈ? 1 ਹੈ। ਤਾਂ ਕੀ ਹੈ ਇਹ?
ਨਿਊਨਤਮ ਜਿਹੜਾ ਰੂਪ ਵਿੱਚ ਹੈ, ਕਿਉਂਕਿ ਇਹਨਾਂ ਦਾ ਅੰਸ਼ ਤੇ ਹਰ ਇੱਕ ਹੈ ਇਹਨਾਂ ਦਾ ਮਹੱਤਵ ਸਮਾਵਰਤਨ। ਠੀਕ ਹੈ ਬੱਚੋ, ਅੱਗੇ ਦੇਖੋ। 7/15 ਦਾ ਦੇਖੋ ਬੱਚੋ, 7 ਦਾ 7 ਏਕਮ 7 ਤੇ 15 ਦਾ ਬੱਚੋ 5 ਤੇ 15 ਤੇ ਕਿੰਨਾ ਹੋ ਗਿਆ ਬੱਚੋ? 5 ਏਕਮ 5। ਇਹਦਾ 7 ਗੁਣਾ 1 ਹੋ ਗਿਆ, 3 ਗੁਣਾ 5 ਹੋ ਗਿਆ, ਠੀਕ ਹੈ, ਗੁਣਾ ਹੋ ਗਿਆ, ਠੀਕ ਹੈ। ਇੱਕ ਆਪਾਂ ਸਾਰਿਆਂ ਦੇ ਹੀ ਨਾਲ ਲਾਉਂਦੇ, ਕਿਉਂਕਿ ਹਰ ਇੱਕ ਸੰਖਿਆ ਦਾ ਇੱਕ ਤਾਂ ਮਹੱਤਵ ਸਮਾਵਰਤਨ ਹੁੰਦਾ ਹੀ ਹੁੰਦਾ ਹੈ, ਠੀਕ ਹੈ। ਤਾਂ ਇਹਨਾਂ ਦਾ ਸਾਂਝਾ ਕੀ ਹੈ ਬੱਚੋ? 1 ਹੈ। ਇਹਦਾ ਮਤਲਬ ਆਪਾਂ ਕਹੀਏ ਇਹਨਾਂ ਦਾ ਮਹੱਤਵ ਸਮਾਵਰਤਨ 1 ਹੈ ਤੇ ਇਸ ਕਰਕੇ ਇਹ ਨਿਊਨਤਮ ਰੂਪ ਵਿੱਚ ਹੈ, ਕਿਉਂਕਿ ਇਹਨਾਂ ਦਾ ਅੰਸ਼ ਔਰ ਹਰ ਦਾ ਮਹੱਤਵ ਸਮਾਵਰਤਨ 1 ਹੈ। ਠੀਕ ਹੈ ਬੱਚੋ, ਅੱਗੇ ਦੇਖੋ। 14/27 ਦਾ ਬੱਚੋ, 14 ਤੇ 27, 2, 7 ਦੂਣੀ 14, 7 ਏਕਮ 7 ਤੇ 27 ਦਾ 3, 9 ਤੀਹ 27, 3, 3 ਤੀਹ 9, 3 ਏਕਮ 3। ਇਹਨਾਂ ਦਾ ਕੀ ਹੈ ਬੱਚੋ? 2 ਗੁਣਾ 7 ਗੁਣਾ 1। ਇਹਦਾ ਬੱਚੋ 3 ਗੁਣਾ 3 ਗੁਣਾ 3 ਗੁਣਾ 1। 1 ਜਿਹੜਾ ਇਹਨਾਂ ਦਾ ਸਾਂਝਾ ਹੈ ਤੇ ਇਹਨਾਂ ਦਾ ਮਹੱਤਵ ਸਮਾਵਰਤਨ ਕੀ ਆ ਗਿਆ? 1 ਆ ਗਿਆ। ਇਸ ਕਰਕੇ ਇਹ ਜਿਹੜਾ ਹੈ ਨਿਊਨਤਮ ਰੂਪ ਵਿੱਚ ਹੈ, ਕਿਉਂਕਿ ਇਹਨਾਂ ਦਾ ਅੰਸ਼ ਤੇ ਹਰ ਦਾ ਮਹੱਤਵ ਸਮਾਵਰਤਨ 1 ਹੈ। ਠੀਕ ਹੈ ਬੱਚੋ, ਅੱਗੇ ਦੇਖੋ। 25/35, 25 ਦਾ ਤੇ 35 ਦਾ ਬੱਚੋ, 2, 2 ਤੇ ਨਹੀਂ ਆਊਗਾ, ਸੌਰੀ। 5, 5 5 25, 5 ਏਕਮ 5, 5 ਸੱਤੇ 35, 7 ਏਕਮ 7। ਠੀਕ ਹੈ, ਇਹਦਾ ਕੀ ਆ ਗਿਆ ਬੱਚੋ? 5 ਗੁਣਾ 5 ਗੁਣਾ 1। ਇਹਦਾ ਬੱਚੋ 5 ਗੁਣਾ 7 ਗੁਣਾ 1। ਇਹਦਾ ਕੀ ਆ ਗਿਆ ਬੱਚੋ? 5 ਗੁਣਾ 1, 5 ਗੁਣਾ 1, ਯਾਨੀ ਕਿ 5 ਜਿਹੜਾ ਹੈ ਇਹਨਾਂ ਦਾ ਮਹੱਤਵ ਸਮਾਵਰਤਨ ਆ ਗਿਆ ਤੇ ਇਸ ਕਰਕੇ ਇਹ ਨਿਊਨਤਮ ਰੂਪ ਵਿੱਚ ਨਹੀਂ ਹੈ। ਤੇ ਕਿਉਂ? ਕਿਉਂਕਿ ਇਹਨਾਂ ਦਾ 1 ਜਿਹੜਾ ਹੈ ਮਹੱਤਵ ਸਮਾਵਰਤਨ ਨਹੀਂ ਹੈ। ਠੀਕ ਹੈ ਬੱਚੋ, ਅੱਗੇ ਦੇਖੋ। 18/23 ਦਾ ਬੱਚੋ, 18 ਦਾ ਤੇ 23 ਦਾ ਬੱਚੋ। ਹੁਣ 2 ਤੋਂ 9 ਦੂਣੀ 18, ਫਿਰ 3 ਤੋਂ 3 ਤੀਏ 9, 3 ਏਕਮ 3। ਆ ਬੱਚੋ 23 ਏਕਮ 23, ਠੀਕ ਹੈ।
ਇਹਦਾ ਕੀ ਹੋਊਗਾ ਬੱਚੋ? 2 ਗੁਣਾ 3 ਗੁਣਾ 3 ਗੁਣਾ 1, ਇਹ ਬੱਚੋ 3 ਗੁਣਾ 1। ਇਹਦਾ ਦੋਨਾਂ ਦਾ ਸਾਂਝਾ ਕੀ ਹੈ? 1 ਹੈ। ਮਹੱਤਵ ਸਮਾਵਰਤਨ 1 ਹੋ ਗਿਆ। ਇਸ ਕਰਕੇ ਇਹ ਜਿਹੜੇ ਹੈ ਨਿਊਨਤਮ ਰੂਪ ਵਿੱਚ ਹੈ, ਕਿਉਂਕਿ ਇਹਨਾਂ ਦਾ ਮਹੱਤਵ ਸਮਾਵਰਤਨ 1 ਹੈ। ਠੀਕ ਹੈ ਬੱਚੋ, ਅੱਗੇ ਦੇਖੋ। ਹੁਣ ਸਵਾਲ ਨੰਬਰ ਜਿਹੜਾ ਹੈ ਉਹ ਦੂਜਾ ਕਰਾਂਗੇ ਆਪਾਂ। ਕੀ ਦੂਜੇ 'ਚ ਕੀ ਦੱਸਿਆ ਇਹਨਾਂ ਨੇ? ਹੇਠਾਂ ਦਿੱਤਿਆਂ ਭਿੰਨਾਂ ਨੂੰ ਨਿਊਨਤਮ ਰੂਪ ਵਿੱਚ ਲਿਖੋ। ਹੁਣ ਇਹ ਨਿਊਨਤਮ ਰੂਪ ਵਿੱਚ ਨਹੀਂ ਹੈ, ਇਹਨਾਂ ਨੂੰ ਆਪਾਂ ਨਿਊਨਤਮ ਰੂਪ ਵਿੱਚ ਲਿਖਣਾ। ਤੇ ਕਿਵੇਂ ਕਰਾਂਗੇ ਆਪਾਂ ਨਿਊਨਤਮ ਰੂਪ ਵਿੱਚ ਲਿਖਣ ਲਈ? ਸਭ ਤੋਂ ਪਹਿਲਾਂ ਜੋ ਵੀ ਸੰਖਿਆ ਹੈ, ਜਿਹੜਾ ਵੀ ਭਿੰਨ ਹੈ, ਆਪਾਂ ਉਹਦਾ ਮਹੱਤਵ ਸਮਾਵਰਤਨ ਕੱਢਾਂਗੇ, ਜਿਵੇਂ ਆਪਾਂ ਪਹਿਲੇ ਕੱਢਿਆ ਸੀ। ਜਿਵੇਂ 4/8 ਹੈ, ਤਾਂ ਆਪਾਂ 4/8 ਦਾ ਮਹੱਤਵ ਸਮਾਵਰਤਨ ਕੱਢਾਂਗੇ, 4 ਤੇ 8 ਦਾ। ਠੀਕ ਹੈ, 2, 2 ਦੂਣੀ 4, 2 ਏਕਮ 2। ਠੀਕ ਹੈ, ਇਹਦਾ 2, 4 ਦੂਣੀ 8, 2, 2 ਦੂਣੀ 4, 2 ਏਕਮ 2। ਠੀਕ ਹੈ, ਇਹਦਾ ਕੀ ਆਊਗਾ? 2 ਗੁਣਾ 2 ਗੁਣਾ 1, 2 ਗੁਣਾ 2 ਗੁਣਾ 2 ਗੁਣਾ 1। ਦੇਖੋ, ਸਾਂਝਾ ਕੀ ਹੈ ਬੱਚੋ? ਆ ਸਾਂਝਾ ਹੋ ਗਿਆ। ਇਹਦਾ ਮਤਲਬ ਕੀ ਆ ਗਿਆ ਇਹਨਾਂ ਦਾ? 2 ਗੁਣਾ 2 ਗੁਣਾ 1, 2 ਦੂਣੀ 4, 4 ਏਕਮ 4, 4 ਜਿਹੜਾ ਇਹਨਾਂ ਦਾ ਕੀ ਆ ਗਿਆ? ਮਹੱਤਵ ਸਮਾਵਰਤਨ ਆ ਗਿਆ। ਹੁਣ ਜੋ ਵੀ ਮਹੱਤਵ ਸਮਾਵਰਤਨ ਆਉਂਦਾ ਹੈ, ਮਹੱਤਵ ਸਮਾਵਰਤਨ ਜਿਹੜਾ ਵੀ ਆਊਗਾ, ਉਹਨੂੰ ਕੀ ਕਰਦੇ ਹਾਂ ਆਪਾਂ ਨਿਊਨਤਮ ਰੂਪ ਵਿੱਚ ਬਣਾਉਣ ਲਈ? ਆਪਾਂ ਨੇ ਕਿਹਨੂੰ ਨਿਊਨਤਮ ਰੂਪ ਵਿੱਚ ਬਣਾਉਣਾ ਹੈ? 4/8 ਨੂੰ। ਇਹਨੂੰ ਆਪਾਂ 4 ਨਾਲ ਭਾਗ ਕਰਾਂਗੇ, ਇਹਨੂੰ ਵੀ ਆਪਾਂ 4 ਨਾਲ ਭਾਗ ਕਰਾਂਗੇ। ਠੀਕ ਹੈ, ਦੋਨਾਂ ਨੂੰ ਆਪਾਂ ਨੇ 4 ਨਾਲ ਭਾਗ ਕਰਨਾ ਹੈ। 4 ਨਾਲ ਭਾਗ ਕਰਨ ਦਾ ਮਤਲਬ ਕੀ ਹੈ? 4 4 ਇਹ ਭਾਗ 'ਚ ਕਰਨੇ ਆਪਾਂ ਨੇ, ਤਾਂ ਕੀ ਕਰਾਂਗੇ? 4 ਦੇ ਪਹਾੜੇ 'ਚ 4 ਭਾਗ 4, ਯਾਨੀ ਕਿ 4 ਭਾਗ 4 ਕੀ ਹੋ ਗਿਆ? 1 ਆ ਗਿਆ। ਠੀਕ ਹੈ, 1 ਆ ਗਿਆ। ਤੇ 8 ਗੁਣਾ 8 ਭਾਗ 4 ਕੀ ਹੋਊਗਾ? ਕੀ ਆਊਗਾ? 2 ਆਊਗਾ, ਹੈ ਨਾ? ਇਹ ਭਾਗ ਕਰਕੇ ਵੀ ਦੇਖ ਸਕਦੇ ਹੋ ਤੁਸੀਂ। ਇੱਕ ਤਾਂ 1 ਹੋ ਗਿਆ, ਇਹ 1/4, ਸੌਰੀ, 1/2 ਆ ਗਿਆ। ਠੀਕ ਹੈ, ਦੂਜਾ ਕੀ ਕਰ ਸਕਦੇ ਹੋ ਤੁਸੀਂ ਇਹਨਾਂ ਨੂੰ? ਜੇ ਆਪਣਾ ਮਹੱਤਵ ਸਮਾਵਰਤਕ ਕੀ ਆਇਆ? 4 ਆ ਗਿਆ। ਇੱਕ ਤਾਂ ਇਹ ਤਰੀਕਾ ਸੀ। ਦੂਜਾ ਕੀ ਹੈ? 4/8 ਹੈ। ਮਹੱਤਵ ਸਮਾਵਰਤਕ ਕੀ ਆਇਆ ਬੱਚੋ ਆਪਣਾ? 4 ਆ ਗਿਆ। ਹੁਣ 4 ਦੇ ਪਹਾੜੇ 'ਚ ਦੇਖੋ, 4 ਕਿੰਨੇ ਨੰਬਰ ਤੇ ਆਉਂਦਾ? 1 ਤੇ। 4 ਦੇ ਪਹਾੜੇ 'ਚ 8 ਕਿੰਨੇ ਨੰਬਰ ਤੇ ਆਉਂਦਾ? 2 ਤੇ। ਯਾਨੀ ਕਿ ਕੀ ਆ ਗਿਆ? 1/2। ਇਸ ਤਰ੍ਹਾਂ ਕਰ ਲਓ ਤੁਸੀਂ ਜਾਂ ਇਸ ਤਰ੍ਹਾਂ ਕਰ ਲਓ, ਜਿਵੇਂ ਮਰਜ਼ੀ ਤੁਸੀਂ ਕਰ ਸਕਦੇ ਹੋ। ਇੱਕ ਕੋਈ ਵੀ ਤਰੀਕਾ ਜਿਹੜਾ ਤੁਸੀਂ ਅਪਣਾ ਸਕਦੇ ਹੋ। ਅੱਗੇ ਦੇਖੋ, ਇੱਕ ਦੋ ਕਰਾਂਗੇ, ਸਮਝ ਆਣਗੇ ਫਿਰ। ਹੁਣ 12/18 ਦਾ ਆਪਾਂ ਨੇ ਨਿਊਨਤਮ ਰੂਪ ਵਿੱਚ ਬਦਲਣਾ ਇਹਨਾਂ ਨੂੰ। ਚਲੋ, 12 ਤੇ 18 ਦਾ ਆਪਾਂ ਕੱਢਾਂਗੇ। 12 ਤੇ 18, 2, 6 ਦੂਣੀ 12, 2, 3 ਦੂਣੀ 6, 3 ਏਕਮ 2, 9 ਦੂਣੀ 18, 3 ਏਕਮ 3, ਸੌਰੀ, 3 ਤੀਏ 9, 3 ਏਕਮ 3। ਠੀਕ ਹੈ। ਇਹਦਾ ਕੀ ਹੈ? 2 ਗੁਣਾ 2 ਗੁਣਾ 3 ਗੁਣਾ 1। ਇਹਦਾ ਬੱਚੋ 3, 2 ਗੁਣਾ 3 ਗੁਣਾ 3 ਗੁਣਾ 1। ਦੇਖੋ, ਸਾਂਝਾ ਦੇਖੋ ਕੀ ਹੈ ਇਹਨਾਂ 'ਚ ਬੱਚੋ। 2 ਗੁਣਾ 3 ਗੁਣਾ 1 ਜਿਹੜਾ ਹੈ ਸਾਂਝਾ ਹੈ। ਦੇਖੋ, 2 ਗੁਣਾ 3 ਤੇ 1 ਸਾਂਝਾ ਹੈ। ਇਹਦਾ ਮਤਲਬ 2 ਗੁਣਾ 3 ਗੁਣਾ 1, ਇਹ ਇਹਨਾਂ ਦਾ ਮਹੱਤਵ ਸਮਾਵਰਤਯ ਹੈ। ਕਿੰਨਾ ਆ ਗਿਆ? 3 ਦੂਣੀ 6, 6 ਏਕਮ 6, 6 ਇਹਨਾਂ ਦਾ ਮਹੱਤਵ ਸਮਾਵਰਤਯ ਹੈ। ਠੀਕ ਹੈ, ਅੱਗੇ ਦੇਖੋ ਜੀ। ਹੁਣ ਆਪਾਂ ਨੇ ਨਿਊਨਤਮ ਰੂਪ ਵਿੱਚ ਕਰਨਾ ਹੈ 18 ਬਟਾ, ਸੌਰੀ, 12 ਬਟਾ 18 ਨੂੰ। ਤੇ ਮਹੱਤਵ ਸਮਾਵਰਤਯ ਕੀ ਆਇਆ ਸੀ ਆਪਣਾ? ਕੀ ਆਇਆ ਸੀ? 6 ਆਇਆ ਸੀ। ਦੇਖੋ, ਹੁਣ 6 ਦੇ ਪਹਾੜੇ 'ਚ 12 ਕਿੰਨੇ ਨੰਬਰ ਤੇ ਆਂਦਾ ਹੈ? 2 ਤੇ। ਤੇ 6 ਦੇ ਪਹਾੜੇ 'ਚ 18 ਕਿੰਨੇ ਨੰਬਰ ਤੇ ਆਂਦਾ? 3 ਤੇ। ਯਾਨੀ ਕਿ 2/3 ਜਿਹੜਾ ਇਹਨਾਂ ਦਾ ਨਿਊਨਤਮ ਰੂਪ ਹੈ। ਠੀਕ ਹੈ ਬੱਚੋ, ਅੱਗੇ ਦੇਖੋ। 15 ਬਟਾ 20 ਦਾ, ਚਲੋ ਮਹੱਤਵ ਸਮਾਵਰਤਯ ਆਪਾਂ ਪਤਾ ਕਰਦੇ ਹਾਂ। 15 ਤੇ 20, 5 ਤੀਏ 15, 5 ਏਕਮ 5, 10 ਦੂਣੀ 20, ਤੋਂ 5 ਦੂਣੀ 10, 5 ਏਕਮ 5। ਇਹਦਾ ਕੀ ਹੈ ਬੱਚੋ? 3 ਗੁਣਾ 5 ਗੁਣਾ 1, 2 ਗੁਣਾ 2 ਗੁਣਾ 5 ਗੁਣਾ 1, 5 ਗੁਣਾ 1, 5 ਗੁਣਾ 1, ਯਾਨੀ ਕਿ ਕੀ ਹੋ ਗਿਆ? 5 ਗੁਣਾ 1 ਯਾਨੀ ਕਿ 5, 5 ਜਿਹੜਾ ਇਹਨਾਂ ਦਾ ਕੀ ਹੈ? ਮਹੱਤਵ ਸਮਾਵਰਤਯ ਹੈ। ਠੀਕ ਹੈ ਬੱਚਾ, ਤਾਂ ਹੁਣ ਆਪਾਂ ਨੇ ਇਹਨਾਂ ਨੂੰ ਨਿਊਨਤਮ ਵਿੱਚ ਬਦਲਣਾ ਹੈ। ਤਾਂ 15 ਬਟਾ 20, ਇਹਨਾਂ ਦਾ ਮਹੱਤਵ ਸਮਾਵਰਤਯ ਕੀ ਹੈ ਬੱਚੋ? 5 ਹੈ, 5 ਹੈ ਨਾ। ਹੁਣ 5 ਦੇ ਪਹਾੜੇ 'ਚ ਦੇਖੋ 15 ਕਿੰਨੇ ਨੰਬਰ ਤੇ ਆਂਦਾ ਹੈ? 3 ਨੰਬਰ ਤੇ। 5 ਦੇ ਪਹਾੜੇ 'ਚ 20 ਬੱਚੋ 4 ਨੰਬਰ ਤੇ। ਕੀ ਬਣ ਗਿਆ? 3/4 ਇਹਨਾਂ ਦਾ ਨਿਊਨਤਮ ਰੂਪ ਹੋ ਗਿਆ ਬੱਚੋ। ਠੀਕ ਹੈ, ਅੱਗੇ ਦੇਖੋ। 35 ਬਟਾ 45 ਦਾ, 35 ਤੇ 45 ਦਾ। ਦੇਖੋ, 5 ਸੱਤੇ 35, 7 ਏਕਮ 7, 3 ਤੋਂ, 15 ਤੀਏ 45, 3 ਤੋਂ, 5 ਤੀਏ 15, 5 ਏਕਮ 5। ਇਹਦਾ ਕੀ ਹੋਊਗਾ? 5 ਗੁਣਾ 7 ਗੁਣਾ 1। ਇਹਦਾ ਬੱਚੋ 3 ਗੁਣਾ 3 ਗੁਣਾ 5 ਗੁਣਾ 1, ਤੇ ਯਾਨੀ ਕਿ 5 ਤੇ 1 ਜਿਹੜਾ ਹੈ ਉਹ ਸਾਂਝਾ ਹੈ, ਤਾਂ ਇਹਨਾਂ ਦਾ ਮਹੱਤਵ ਸਮਾਵਰਤਕ ਕੀ ਹੋ ਜਾਊਗਾ? 5 ਗੁਣਾ 1, ਯਾਨੀ ਕਿ 5 ਜਿਹੜਾ ਇਹਨਾਂ ਦਾ ਮਹੱਤਵ ਸਮਾਵਰਤਕ ਹੋ ਗਿਆ। ਹੋ ਗਿਆ ਨਾ? ਹੁਣ ਕੀ ਹੈ ਇਹਦਾ ਨਿਊਨਤਮ ਰੂਪ ਵਿੱਚ, ਯਾਨੀ ਕਿ ਮਹੱਤਵ ਸਮਾਵਰਤਕ ਕੀ ਹੈ ਬੱਚੋ ਇਹਨਾਂ ਦਾ? 5। ਤਾਂ 35 ਬਟਾ 45, ਦੇਖੋ, 5 ਦੇ ਪਹਾੜੇ 'ਚ 35 ਕਿੰਨੇ ਤੇ ਆਊਗਾ? 7 ਤੇ। ਤੇ 5 ਦੇ ਪਹਾੜੇ 'ਚ 45 ਬੱਚੋ 9 ਤੇ। ਤੇ ਇਹਨਾਂ 7/9 ਜਿਹੜਾ ਇਹਨਾਂ ਦਾ ਨਿਊਨਤਮ ਰੂਪ ਹੋਊਗਾ। ਠੀਕ ਹੈ ਬੱਚੋ, ਅੱਗੇ ਦੇਖੋ। 34 ਬਟਾ 36, 24 ਬਟਾ 36 ਦਾ ਬੱਚੋ, 24 ਤੇ 36 ਦਾ ਬੱਚੋ। 2, 12 ਦੂਣੀ 24, 2, 6 ਦੂਣੀ 12, 2, 3 ਦੂਣੀ 6, 3 ਏਕਮ 3, 3 ਤੇ ਨਹੀਂ 12, 2 ਤੋਂ ਵੀ ਜਾਊਗਾ, 2, 18 ਦੂਣੀ 36, 2 ਬੱਚੋ, 9 ਦੂਣੀ 18, 3 ਤੀਏ 9, 3 ਏਕਮ 3। ਠੀਕ ਹੈ, ਇਹਨਾਂ ਦਾ ਕੀ ਹੈ ਬੱਚੋ? 2 ਗੁਣਾ 2 ਗੁਣਾ 2 ਗੁਣਾ 3 ਗੁਣਾ 1। ਇਹਨਾਂ ਦਾ ਬੱਚੋ 2 ਗੁਣਾ 2 ਗੁਣਾ 3 ਗੁਣਾ 3 ਗੁਣਾ 1। ਇੱਕ ਤਾਂ ਸਾਰਿਆਂ 'ਚ ਹੀ ਹੋਊਗਾ, ਹੈ ਨਾ? ਦੇਖੋ, ਹੁਣ ਸਾਂਝਾ ਕੀ ਹੈ ਬੱਚੋ? ਦੇਖੋ, 2 ਗੁਣਾ 2 ਗੁਣਾ 3 ਗੁਣਾ 1 ਤੇ 2 ਗੁਣਾ 2 ਗੁਣਾ 3 ਗੁਣਾ 1। ਠੀਕ ਹੈ, ਯਾਨੀ ਕਿ ਕੀ ਹੈ ਸਾਂਝਾ? 2 ਗੁਣਾ 2 ਗੁਣਾ 3 ਗੁਣਾ 1। ਕੀ ਆ ਗਿਆ? 2 ਦੂਣੀ 4, 4 ਤੀਏ 12, 12 ਏਕਮ 12, ਯਾਨੀ ਕਿ 12 ਜਿਹੜਾ ਇਹਨਾਂ ਦਾ ਮਹੱਤਵ ਸਮਾਵਰਤਕ ਹੈ। ਠੀਕ ਹੈ ਬੱਚੋ, ਅੱਗੇ ਦੇਖੋ, ਹੁਣ ਨਿਊਨਤਮ ਰੂਪ ਵਿੱਚ ਇਹਨੂੰ ਲਿਖਾਂਗੇ। ਮਹੱਤਵ ਸਮਾਵਰਤਕ ਕੀ ਹੈ ਬੱਚੋ ਇਹਨਾਂ ਦਾ? 12। ਠੀਕ ਹੈ, ਚਲੋ, 24 ਬਟਾ 36, 12 ਦੇ ਪਹਾੜੇ 'ਚ 24 ਕਿੰਨੇ ਤੇ ਆਊਗਾ? 2 ਤੇ। 12 ਦੇ ਪਹਾੜੇ 'ਚ 36 ਬੱਚੋ 3 ਤੇ, ਯਾਨੀ ਕਿ 2/3 ਜਿਹੜਾ ਇਹਨਾਂ ਦਾ ਨਿਊਨਤਮ ਰੂਪ। ਠੀਕ ਹੈ ਬੱਚੋ, ਅੱਗੇ ਦੇਖੋ, 8 ਬਟਾ 12। ਹੁਣ 8 ਦਾ ਤੇ 12 ਦਾ ਆਪਾਂ ਨੇ ਮਹੱਤਵ ਸਮਾਵਰਤਕ ਕੱਢਣਾ ਹੈ। 2, 4 ਦੂਣੀ 8, 2, 2 ਦੂਣੀ 4, 2 ਏਕਮ 2। ਠੀਕ ਹੈ, 2, 6 ਦੂਣੀ 12, 2, 3 ਦੂਣੀ 6, 3 ਏਕਮ 3। 2 ਗੁਣਾ 2 ਗੁਣਾ 1, 2 ਗੁਣਾ 1। ਇਹਦਾ ਬੱਚੋ 2 ਗੁਣਾ 2 ਗੁਣਾ 3 ਗੁਣਾ 1। ਦੇਖੋ, 2 ਗੁਣਾ 2 ਤੇ 1, ਇਹ 2 ਗੁਣਾ 2 ਤੇ 1, ਇਹ ਸਾਂਝੇ ਨੇ। 2 ਗੁਣਾ 2 ਗੁਣਾ 1 ਕੀ ਬਣ ਗਿਆ ਬੱਚੋ? 2 ਦੂਣੀ 4, 4 ਏਕਮ 4, 4 ਜਿਹੜਾ ਇਹਨਾਂ ਦਾ ਮਹੱਤਵ ਸਮਾਵਰਤ ਆ ਗਿਆ। ਹੁਣ ਨਿਊਨਤਮ ਰੂਪ ਵਿੱਚ ਦੇਖੋ, ਮਹੱਤਵ ਸਮਾਵਰਤ ਕੀ ਹੈ ਬੱਚੋ ਇਹਨਾਂ ਦਾ? 4। ਚਲੋ ਕਰਦੇ ਹਾਂ। 8 ਬਟਾ 12, 4 ਦੇ ਪਹਾੜੇ 'ਚ 8 ਕਿੰਨੇ ਨੰਬਰ ਤੇ ਆਉਂਦਾ? 2 ਤੇ, ਤੇ 12 3 ਤੇ, ਤੇ ਕੀ ਆ ਗਿਆ? 2 ਬਟਾ 3। ਠੀਕ ਹੈ ਬੱਚੋ, ਅੱਗੇ ਦੇਖੋ, 18 ਬਟਾ 21 ਦਾ ਬੱਚੋ, 18 ਤੇ 21 ਦਾ ਬੱਚੋ, 2, 9 ਦੂਣੀ 18, 3 ਤੀਏ 9, 3 ਏਕਮ 3, 3 7 21, 7 ਏਕਮ 7। ਇਹਦੇ ਵਿੱਚੋਂ 2 ਗੁਣਾ 3 ਗੁਣਾ 3 ਗੁਣਾ 1 ਆ ਬੱਚੋ, 3 ਗੁਣਾ 7 ਗੁਣਾ 1, 3 ਗੁਣਾ 1, 3 ਗੁਣਾ 1 ਜਿਹੜਾ ਹੈ ਸਾਂਝਾ ਹੈ, 3 ਗੁਣਾ 1 ਯਾਨੀ ਕਿ 3 ਜਿਹੜਾ ਇਹਨਾਂ ਦਾ ਮਹੱਤਵ ਸਮਾਵਰਤ ਹੈ। ਠੀਕ ਹੈ, ਇਹਨਾਂ ਦਾ ਮਹੱਤਵ ਸਮਾਵਰਤ ਕੀ ਹੈ ਬੱਚੋ? 3 ਹੈ। ਚਲੋ, ਹੁਣ ਇਹਨਾਂ ਨੂੰ ਨਿਊਨਤਮ ਰੂਪ ਵਿੱਚ ਬਦਲਾਂਗੇ। 18 ਬਟਾ 21 ਹੈ ਬੱਚੋ, 3 ਦੇ ਪਹਾੜੇ 'ਚ 18 6 ਨੰਬਰ ਤੇ, ਤੇ 21 7 ਨੰਬਰ ਤੇ, ਤੇ 6 ਬਟਾ 7 ਜਿਹੜਾ ਇਹਨਾਂ ਦਾ ਨਿਊਨਤਮ ਰੂਪ ਹੈ ਬੱਚੋ। ਠੀਕ ਹੈ, ਅੱਗੇ ਦੇਖੋ, 25 ਬਟਾ 45 ਦਾ ਦੇਖੋ ਬੱਚੋ, 25 ਦਾ ਆਪਾਂ ਮਹੱਤਵ ਸਮਾਵਰਤ ਹੈ, 25 ਤੇ 45 ਦਾ ਕੱਢਾਂਗੇ। 25 ਦਾ 5 5 25, 5 1 5 ਤੇ 3, 15 ਤੇ 45, 3 5 ਤੇ 15, 5 1 5, ਤੇ ਇਹਦਾ 5 ਗੁਣਾ 1 ਹੋ ਗਿਆ ਬੱਚੋ। ਇਹਦਾ 3 ਗੁਣਾ 3 ਗੁਣਾ 5 ਗੁਣਾ 1, 5 ਗੁਣਾ 1 ਸਾਂਝਾ ਹੈ ਬੱਚੋ, 1 1 5 ਹੋਰ ਆਊ ਬੱਚੋ। ਠੀਕ ਹੈ, 5 ਗੁਣਾ 1 ਜਿਹੜਾ ਸਾਂਝਾ ਹੈ ਤੇ 5 ਗੁਣਾ 1 ਇਹਦਾ ਲਘੂ ਮਹੱਤਵ ਸਮਾਵਰਤਕ ਕੀ ਹੋ ਗਿਆ ਬੱਚੋ? 5 ਆ ਗਿਆ। ਠੀਕ ਹੈ, ਮਹੱਤਵ ਸਮਾਵਰਤ ਬੱਚੋ ਕੀ ਹੈ ਇਹਦਾ? 5 ਹੈ। ਚਲੋ, ਹੁਣ ਨਿਊਨਤਮ ਰੂਪ ਵਿੱਚ ਬਦਲਦੇ ਹਾਂ। 25 ਬਟਾ 45, 5 ਦੇ ਪਹਾੜੇ 'ਚ 25 ਬੱਚੋ 5 ਨੰਬਰ ਤੇ, 45 9 ਨੰਬਰ ਤੇ। ਕੀ ਆ ਗਿਆ ਇਹਦਾ ਮਤਲਬ? 5 ਬਟਾ 9 ਜਿਹੜੇ ਇਹਦਾ ਨਿਊਨਤਮ ਰੂਪ ਆ ਗਿਆ ਇਹਦਾ। ਅੱਗੇ ਦੇਖੋ, 6 ਬਟਾ 12, 6 ਤੇ 12 ਦਾ ਮਹੱਤਵ ਸਮਾਵਰਤ ਆਪਾਂ ਕੱਢਾਂਗੇ। 2, 3 ਦੂਣੀ 6, 3 ਏਕਮ 3, 2 ਤੇ 6 ਦੂਣੀ 12, 3 ਦੂਣੀ 6, 3 ਏਕਮ 3। ਤੇ ਆ ਕੀ ਆ ਗਿਆ ਬੱਚੋ? 2 ਗੁਣਾ 3 ਗੁਣਾ 1। ਆ ਬੱਚੋ, 2 ਗੁਣਾ 2 ਗੁਣਾ 3 ਗੁਣਾ 1, ਠੀਕ ਹੈ। ਦੇਖੋ, 2 ਗੁਣਾ 3 ਗੁਣਾ 1, 2 ਗੁਣਾ 3 ਗੁਣਾ 1 ਸਾਂਝੇ ਹੈ। 2 ਗੁਣਾ 3 ਗੁਣਾ 1 ਕੀ ਆ ਗਿਆ ਬੱਚੋ? 3 ਦੂਣੀ 6, 6 ਏਕਮ 6। ਯਾਨੀ ਕਿ ਮਹੱਤਵ ਸਮਾਵਰਤਯ ਇਹਨਾਂ ਦਾ ਕੀ ਆ ਗਿਆ? ਇਹਨਾਂ ਦਾ ਜਿਹੜਾ ਹੈ ਮਹੱਤਵ ਸਮਾਵਰਤਯ ਕੀ ਹੈ ਬੱਚੋ? 6 ਹੈ। ਚਲੋ, 6/12, 6 ਦੇ ਪਹਾੜੇ 'ਚ 6 ਕਿੰਨੇ ਨੰਬਰ ਤੇ ਬੱਚੋ? 1 ਤੇ। 12 ਬੱਚੋ 2 ਤੇ, ਯਾਨੀ ਕਿ 1/2 ਜਿਹੜਾ ਇਹਨਾਂ ਦਾ ਨਿਊਨਤਮ ਰੂਪ ਹੈ। ਠੀਕ ਹੈ ਬੱਚੋ, ਅੱਗੇ ਦੇਖੋ, 9/27 ਦਾ, 9 ਤੇ 27 ਦਾ ਮਹੱਤਵ ਸਮਾਵਰਤਯ ਕੱਢਾਂਗੇ। 9 ਤੇ 27, 3 ਤੀਏ 9, 3 ਏਕਮ 3, 3, 9 ਤੇ 27, 3 ਤੀਏ 9, 3 ਏਕਮ 3। ਠੀਕ ਹੈ। ਇਹਦਾ ਬੱਚੋ 3 ਗੁਣਾ 3 ਗੁਣਾ 1, ਇਹਦਾ ਖੰਡ ਕੀ ਹੈ? 3 ਗੁਣਾ 3 ਗੁਣਾ 3 ਗੁਣਾ 1। ਜਿਹੜੇ 3 ਗੁਣਾ 3 ਗੁਣਾ 1 ਹੈ, ਉਹ ਸਾਂਝਾ ਹੈ, ਯਾਨੀ ਕਿ 3 ਗੁਣਾ 3 ਗੁਣਾ 1, 3 ਤੀਏ 9, 9 ਏਕਮ 9। 9 ਜਿਹੜਾ ਹੈ ਇਹਨਾਂ ਦਾ ਮਹੱਤਵ ਸਮਾਵਰਤਯ ਹੈ, ਯਾਨੀ ਕਿ ਮਹੱਤਵ ਸਮਾਵਰਤਯ ਕੀ ਹੈ ਬੱਚੋ ਇਹਨਾਂ ਦਾ? 9 ਹੈ। ਤਾਂ 9/27 ਨੂੰ ਨਿਊਨਤਮ ਰੂਪ ਵਿੱਚ ਬਦਲਣਾ ਹੈ ਤਾਂ ਆਪਾਂ ਕੀ ਕਰਾਂਗੇ ਬੱਚੋ? 9 ਦੇ ਪਹਾੜੇ 'ਚ 9 ਕਿੰਨੇ ਤੇ? 1 ਤੇ, 27 3 ਤੇ, ਯਾਨੀ ਕਿ 1/3 ਜਿਹੜਾ ਇਹਨਾਂ ਦਾ ਨਿਊਨਤਮ ਜਿਹੜਾ ਹੈ ਉਹ ਰੂਪ ਹੈ। ਠੀਕ ਹੈ ਬੱਚੋ, ਇਹ ਐਕਸਰਸਾਈਜ਼ ਤੁਹਾਡੀ ਜਿਹੜੀ ਹੈ ਉਹ ਕੰਪਲੀਟ ਹੋ ਗਈ। ਓਕੇ, thank you ਬੱਚੋ।